ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ ਸਾਰੇ? ਅੱਜ ਆ ਗਿਆ ਫੇਰ ਵੀਕਐਂਡ, ਅੱਜ ਆ ਫਰਾਈਡੇ ਤੇ ਫਰਾਈਡੇ ਕੁਛ ਨਾ ਕੁਛ ਘਰੇ ਬਣਦਾ ਹੀ ਹੁੰਦਾ। ਅੱਜ ਨਿੱਕੀ ਨੂੰ ਛੁੱਟੀ ਨਹੀਂ ਹੈਗੀ ਸੀਗੀ ਤੇ ਬਲਜਿੰਦਰ ਨੂੰ ਛੁੱਟੀ ਸੀ। ਪਹਿਲਾਂ ਪਲਾਨ ਹੋਰ ਸੀ ਵੀ ਅੱਜ ਬਣਾਵਾਂਗੇ ਚਾਟ ਪਾਪੜੀ, ਪਰ ਫਿਰ ਚਾਟ ਪਾਪੜੀ ਦਾ ਪਲਾਨ ਇਹਨੇ ਕੈਂਸਲ ਕਰਤਾ ਵੀ ਕੱਲ੍ਹ ਨੂੰ ਘਰੇ ਹੋਊਗੀ, ਕੱਲ੍ਹ ਨੂੰ ਬਣਾਵਾਂਗੇ। ਤੇ ਅੱਜ ਬਣਾਈ ਆ ਫਰੂਟ ਚਾਟ। ਹੈਗੀ ਕਹਿਣ ਦਾ ਮਤਲਬ ਚਾਟ ਆ, ਪਰ ਉਹ ਚਾਟ ਨਹੀਂ ਹੈਗੀ ਗੀ, ਉਹ ਹੈਲਦੀ ਨੇ ਪੂਰੇ। ਵਿੱਚ ਉਹਨੇ ਆਪ ਬਣਾ ਕੇ ਇੱਕ ਚਟਨੀ ਪਾਈ ਆ ਤੇ let's see, ਕਰਦੇ ਆ ਚੈੱਕ ਕਿਵੇਂ ਆ। ਪੰਜਾਬੀ 'ਚ ਸਾਨੂੰ ਨਾਮ ਨਹੀਂ ਲੈਣੇ ਆਏਗੇ ਜਦੋਂ ਅਸੀਂ ਬਣਾ ਰਹੇ ਸੀ ਉਹਦੀ ਵੀਡੀਓ, ਤੇ ਫਿਰ ਅਸੀਂ ਇੰਗਲਿਸ਼ ਵਿੱਚ ਲੈ ਲਏ। ਤੇ ਇੱਕ ਸੀਗੀ, ਇੱਕ ਚੁਕੰਦਰ ਆ ਤੇ ਇੱਕ ਉਹ ਹੁੰਦੇ ਆਪਣੇ ਸ਼ੱਕਰਕੰਦੀ, ਇਹ ਦੋਨੋਂ ਮਤਲਬ ਮਿਕਸ ਕਰਕੇ ਹਾਈਬ੍ਰਿਡ ਉਹਨਾਂ ਨੇ ਉਹਦੀ ਉਹ ਤਿਆਰ ਕੀਤੀ ਹੋਈ ਆ ਤੇ ਬਹੁਤ ਸਵਾਦ ਆ। ਓਕੇ, let's see. ਬੁੱਗੇ, ਕੀ ਬਣਾਇਆ ਅੱਜ ਆਪਾਂ?
Healthy chaat.
Healthy chaat. ਕੀ ਕੀ ਪਾਇਆ ਇਹਦੇ 'ਚ?
ਟੂ ਟਾਈਪ ਆਫ ਚੁਕੰਦਰ।
ਹੂੰ
ਚੁਕੰਦਰ।
ਆ ਆ ਆ ਵਾਲਾ ਜਿਹੜਾ ਆ ਵਾਲਾ, ਇਹ ਚੁਕੰਦਰ ਆ ਹਨਾ?
ਹਮ ਇਸਾ ਉਹ ਕਿਹੜੀ ਹੁੰਦੀ ਆ, ਸ਼ੱਕਰਕੰਦੀ, ਪਰ ਇਹਨਾਂ ਨੇ ਫਿਊਜ਼ਨ ਕੀਤਾ ਹੋਇਆ ਇਹਦਾ, ਬਣਾਈ ਉਵੇਂ ਆ ਇਹ।
ਹੂੰ ਸ਼ੱਕਰਕੰਦੀ ਤੇ ਸ਼ੱਕਰਕੰਦੀ ਬੀਟਰੂਟ ਤੇ ਉਹ ਉਹ ਸਵੀਟ ਪੋਟੈਟੋ।
ਹਾਈਬ੍ਰਿਡ ਆ। ਬੀਟਰੂਟ ਤੇ ਦੂਜੇ ਦਾ Sweet potato.
ਯਾ, ਤੇ we have a apple in this, we have a banana, what else?
ਅਸੀਂ ਇਹਦੇ ਵਿੱਚ
ਇਹਦੇ 'ਚ ਹੈਗਾ ਡਰੈਗਨ ਫਰੂਟ।
ਹੂੰ
ਤੇ ਇੱਕ ਇਹਨੇ ਆਪ ਬਣਾਈ ਸੀਗੀ। ਕੀ ਬਣਾਇਆ ਸੀ ਅੱਜ ਤੂੰ?
ਆਲੂ ਬੁਖਾਰਾ ਚਟਨੀ।
ਆਲੂ ਬੁਖਾਰਾ ਚਟਨੀ। ਵਿੱਚ ਸੀਗੇ ਫਰੈਸ਼ ਆਲੂ ਬੁਖਾਰੇ ਪਲਮ ਤੇ ਵਿੱਚ ਸੀਗੇ ਸੁੱਕੇ ਆਲੂ ਬੁਖਾਰੇ।
ਸੁੱਕੇ ਆਲੂ ਬੁਖਾਰੇ।
ਉਹਨਾਂ ਨੂੰ ਇਹਨੇ ਗੈਸ ਤੇ
ਗੁੜ ਪਾ ਕੇ।
ਆ yeah, this is the one. Yeah, it's like ਕਿਹੜੀ ਚਟਨੀ ਹੁੰਦੀ ਹੈ ਜਿਹੜੀ ਵਿਆਹਾਂ 'ਚ, ਉਵੇਂ ਲੱਗ ਰਹੀ ਹੈ, but it's not like that. Taste ਇਹਦਾ ਬਿਲਕੁਲ ਡਿਫਰੈਂਟ ਆ, ਬਹੁਤ ਸਵਾਦ ਆ। ਤੇ ਇਹਦੇ 'ਚ ਇਹਨੇ ਪਹਿਲਾਂ ਉਹਨਾਂ ਨੂੰ ਗ੍ਰਾਈਂਡ ਕੀਤਾ ਜਿਹੜੇ ਹਰੇ ਸੀ ਆਲੂ ਬੁਖਾਰੇ, ਉਹਨਾਂ ਨੂੰ ਸੇਕਿਆ ਹਨਾ, then ਉਹਨਾਂ ਦਾ ਪਾਣੀ ਉਹ ਸੁਕਾਇਆ ਹਨਾ, ਜਾਂ ਫਿਰ ਸੁੱਕਿਆਂ ਨੂੰ ਗ੍ਰਾਈਂਡ ਕੀਤਾ।
ਹੂੰ ਬਸ ਸੁੱਕ ਆਇਆ, ਫਿਰ ਉਹ ਚ ਗੁੜ ਪਾਤਾ, ਫਿਰ ਉਹ ਚ ਹਾਂ, ਫਿਰ ਐਂਡ ਤੇ ਚਾਟ ਮਸਾਲਾ ਐਂਡ ਕਾਲਾ ਨੂਨ
ਜਾਂ ਤੇ ਆਪਣੀਆਂ ਦੂਜੀਆਂ ਦਾਖਾਂ, ਕੀ ਕਹਿੰਦੇ, ਸੌਗੀ ਤੇ ਮਗਜ।
ਤੇ ਸੌਗੀ ਮਗਜ ਚਾਰੇ ਭੁੰਨ ਕੇ ਪਏ ਆ, ਇਹ ਭੁੰਨ ਕੇ ਪਏ ਹੁੰਦੇ ਆ।
ਹੂੰ ਹਾਂ, ਬਹੁਤ ਸਵਾਦ ਆ। ਹੈਲਦੀ, ਮਤਲਬ looks like chaat but it's an healthy option. ਬਹੁਤ ਸਵਾਦ ਆ। ਥੋੜੀ ਜਿਹੀ ਟਰਾਈ ਕੀਤੀ ਹੈ, ਚੱਕ ਲਾਂ ਮੈਂ ਆਪਦਿਆ।
ਹਾਂ ਹਾਂ ਹਾਂ
ਹੂੰ ਟੀਵੀ ਦੇਖ ਦੇਖ ਕੇ ਤੇ ਨਾਲ ਖਾਵਾਂਗੇ ਚਾਟ।
ਮੈਨੂੰ ਲਿਆ ਨਹੀਂ ਪਾਉਣਾ।
ਹੂੰ ਬਹੁਤ ਸਵਾਦ ਆ।